ਫੈਸਲਾ ਇਹ ਹੈ ਜੀ, ਸਾਡਾ ਪਹਿਲਾਂ ਹੀ ਤੈਅ ਸੀਗਾ ਕਿ ਚੰਦਭਾਨ ਦੇ ਮਜ਼ਦੂਰਾਂ ਨੂੰ ਇਨਸਾਫ ਦਿਵਾਉਣ ਵਾਸਤੇ ਜਿਹੜਾ ਵੀ ਪੱਕਾ ਮੋਰਚਾ ਐਸਐਸਪੀ ਦਫ਼ਤਰ ਜਿਹੜਾ ਲਾਉਣ ਦਾ ਐਲਾਨ ਕੀਤਾ ਗਿਆ ਸੀ। ਅੱਜ ਤੋਂ ਜਿਹੜਾ ਮੋਰਚਾ ਸ਼ੁਰੂ ਹੋ ਚੁੱਕਿਆ। ਅੱਜ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਕਿਸਾਨ ਮਜ਼ਦੂਰ ਪਹੁੰਚੇ ਸੀਗੇ। ਹੁਣ ਅਸੀਂ ਕੁਝ ਸਾਥੀ ਜਿਹੜੇ ਇੱਥੇ ਪੱਕੇ ਤੌਰ ਤੇ ਰਵਾਂਗੇ, ਬਾਕੀ ਸਾਥੀ ਜਿਹੜੇ ਕੱਲ ਨੂੰ ਫੇਰ ਤਿਆਰੀ ਕਰਕੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਤਿਆਰੀਆਂ ਪਿੰਡਾਂ 'ਚ ਚੱਲੀ ਵੀ ਜਾਂਦੀਆਂ, ਵੱਡੀ ਗਿਣਤੀ 'ਚ ਜਿਹੜੇ ਲੋਕ ਆ ਕੱਲ ਨੂੰ ਫੇਰ ਆਉਣਗੇ। ਚਲੋ, ਪ੍ਰਸ਼ਾਸਨ ਅੱਜ ਆਇਆ ਸੀਗਾ, ਉਹਨਾਂ ਨੇ ਇਹ ਕਿਹਾ ਕਿ ਕੱਲ ਗਿਆਰਾਂ ਵਜੇ ਜਿਹੜਾ ਡੀਆਈਜੀ ਫਰੀਦਕੋਟ, ਐਸਐਸਪੀ ਫਰੀਦਕੋਟ ਤੇ ਸਾਡਾ ਤਾਂ ਇਹ ਵੀ ਹੈ ਕਿ ਡੀਸੀ ਫਰੀਦਕੋਟ ਨੂੰ ਵਿੱਚ ਸ਼ਾਮਲ ਕੀਤਾ ਜਾਵੇ, ਜਿਹੜੀ ਕੱਲ ਮੀਟਿੰਗ ਪ੍ਰਸ਼ਾਸਨ ਨਾਲ ਹੋਊਗੀ। ਮੀਟਿੰਗ ਦੇ ਵਿੱਚੋਂ ਕੀ ਨਿਕਲਦਾ ਉਹ ਬਾਅਦ ਦੀ ਗੱਲ ਹੈ ਜੀ। ਸਾਡਾ ਮੋਰਚਾ ਉਦੋਂ ਤੋਂ ਹੀ ਜਾਰੀ ਰਹਿਣਾ ਜਦੋਂ ਤੱਕ ਚੰਦਭਾਨ ਦੇ ਮਜ਼ਦੂਰਾਂ ਨੂੰ ਜਿਹੜਾ ਪੂਰਨ ਇਨਸਾਫ ਆ ਜਿਹੜਾ ਉਹ ਨਹੀਂ ਮਿਲ ਜਾਂਦਾ।
ਦਿਨ ਰਾਤ ਦਾ ਧਰਨਾ ਚੱਲੂ?
ਬਿਲਕੁਲ ਜੀ, ਦਿਨ ਰਾਤ ਦਾ ਹੀ ਚੱਲੂਗਾ ਜੀ।